ਹਾਂਜੀ, ਕੰਮ ਲਗਭਗ ਨਿਬੜ ਗਿਆ ਬਿਜਲੀ ਫਿਟਿੰਗ ਦਾ, ਤੇ ਟੂਟੀਆਂ ਟਾਟੀਆਂ ਲਾ ਤੀਆਂ, ਤੇ ਅੱਜ ਪਰਦੇ ਵੀ ਲਾਤੇ ਜਿੱਥੇ ਜਿੱਥੇ ਲਾਉਣੇ ਸੀਗੇ ਮੇਨ ਮੇਨ ਜਿਹੜੇ। ਇੱਥੇ ਇੱਕ ਤਾਂ ਮੇਨ ਐਂਟਰੈਂਸ 'ਤੇ ਲਾਤਾ, ਮੇਨ ਬਾਹਰ 'ਤੇ, ਇੱਕ ਇੱਧਰਲੇ ਪਾਸੇ ਲਾਤਾ ਡਰਾਇੰਗ ਰੂਮ 'ਚ ਪਾਈਪ ਪਾਤੀ ਆ। ਪਰਦੇ ਟੰਗ ਦਿਆਂਗੇ ਮਗਰੋਂ, ਕਿਉਂਕਿ ਇੱਧਰੋਂ ਧੁੱਪ ਪਿਆ ਕਰਨੀ ਹੈ, ਜਿਵੇਂ ਆਹ ਥੱਲੇ ਧੁੱਪ ਪਈ ਜਾਂਦੀ ਆ, ਤਾਂ ਕਰਕੇ ਇੱਧਰ ਜ਼ਰੂਰੀ ਸੀਗੇ। ਆਹ ਪਾਈਪਾਂ ਹੀ ਵਰਤੀਆਂ ਆਪਾਂ, ਸਟੀਲ ਦੀਆਂ ਨਹੀਂ ਵਰਤੀਆਂ। ਪੈਸੇ ਦਾ ਵੀ ਹਿਸਾਬ ਕਿਤਾਬ ਦੇਖਣਾ ਸੀ। ਆਹ ਪਾਈਪਾਂ ਹੀ ਲੋਹੇ ਦੀਆਂ, ਇੱਕ ਇੱਥੇ ਤੇ ਇੱਧਰ ਵੀ ਲਾਤੀ ਰਸੋਈ 'ਚ। ਆਹ ਟੋਕਰਾ ਕੱਲ੍ਹ ਟੰਗਤਾ ਸੀ, ਟੂਟੀ ਵੀ ਥੱਲੋਂ ਵੀ। ਓਕੇ ਆ ਕੰਮ, ਕੱਲੀ ਆ ਜਾਲੀ ਜਿਹੀ ਲਾਉਣ ਵਾਲੀ ਰਹਿ ਗਈ, ਇਹ ਹੁਣ ਲਾ ਦਿੰਦੇ ਆ। ਬਾਕੀ ਇੱਧਰ ਵੀ ਲਾਤੀ ਆ ਪਰਦਿਆਂ ਵਾਲੀ ਪਾਈਪ ਉਹ ਉੱਥੇ। ਕੱਲ੍ਹ ਨੂੰ ਦੇਖਦੇ ਆਂਗੇ, ਏ ਸੀ ਵੀ ਲਵਾਉਣੇ ਆਗੇ ਕੱਲ੍ਹ ਨੂੰ। ਤੇ ਬਾਕੀ ਲੱਕੜ ਵਾਲੇ ਨਾਲ ਵੀ ਆਪਣੀ ਸਾਈ ਹੋਈ ਵੀ ਹੈਗੀ, ਉਹਨੂੰ ਵੀ ਇਨਫੋਰਮ ਕਰ ਦਿੰਦੇ ਆਗੇ, ਉਹਨੂੰ ਵੀ ਕਹਿੰਦੇ ਆ ਵੀ ਕਰਾਂ ਆ ਜਾ। ਪਹਿਲਾਂ ਬਿਜਲੀ ਫਿਟਿੰਗ ਦਾ ਕੰਮ ਰਹਿੰਦਾ ਸੀਗਾ, ਤਾਂ ਕਰਕੇ ਆਪਾਂ ਰੁਕੇ ਵੇ ਸੀ, ਤੇ ਹੁਣ ਨਾਲ ਦੀ ਨਾਲ ਕੰਮ ਚਲਾ ਦਿਆਂਗੇ। ਬਸ ਇਕੱਲਾ ਇਹਦਾ ਰਹਿ ਗਿਆ, ਉਹਦੋਂ ਬਾਅਦ ਓਕੇ ਹੋ ਜਾਊਗਾ ਕੰਮ। ਬਿਜਲੀ ਫਿਟਿੰਗ ਹੋ ਗਈ ਐਨ, ਸਾਰਾ ਕੁਛ ਲਾਤਾ, ਹੁਣ ਇਕੱਲਾ ਆਹ ਕਮਰੇ 'ਚ ਏ ਸੀ ਰਹਿ ਗਿਆ। ਟੀ ਵੀ ਟੂਵੀ ਲਾਉਂਦੇ ਨਹੀਂ। ਇੱਧਰ ਲਾਤੀ ਆਹ ਲੀੜੇ ਕੱਪੜੇ ਟੰਗਣ ਵਾਸਤੇ, ਇਹ ਆ ਜੂਗੀ ਬਾਰ ਦੇ ਪਿਛਲੇ ਪਾਸੇ। ਇੱਧਰ ਨੂੰ ਬਾਰ ਖੋਲ੍ਹਿਆ ਕਰੂਗਾ, ਇਹ ਬਾਰ ਦੇ ਪਿਛਲੇ ਪਾਸੇ ਆ ਜੂ। ਇੱਧਰ ਲਾ ਤੀਆਂ ਤਿੰਨ ਸਟੋਰ 'ਚ। ਇੱਧਰ ਵਾਧੂ ਘਾਟੂ ਜਿਹੜੇ ਲੀੜੇ ਲੂੜੇ ਹੁੰਦੇ ਆ, ਉਹ ਟੰਗ ਦਿਆ ਕਰਾਂਗੇ ਆਪਾਂ। ਇੱਧਰ ਇੱਕ ਇੱਧਰ ਲਾਤੀ ਬਾਰ ਦੇ ਪਿੱਛੇ, ਇੱਕ ਇੱਧਰ ਲਾਤੀ, ਇੱਧਰ ਤਿੰਨ ਲਾਤੀਆਂ। ਇੱਥੇ ਰਹਿ ਗਈ ਪਾਈਪ ਪਾਉਣ ਵਾਲੀ ਪਰਦਿਆਂ ਵਾਲੀ, ਉਹ ਪਾਉਣੇ ਆਗੇ ਹੁਣ। ਤੇ ਇੱਕ ਇੱਥੇ ਲਾਤੀ ਆਪਾਂ ਚੁਰਕਣੀ ਜਿਹਾ ਜਿਹੜੀ ਟੰਗਣੀ ਹੁੰਦੀ ਹੈਗੀ, ਇਹ ਵੀ ਬਾਹਰ ਦੇ ਪਿਛਲੇ ਪਾਸੇ ਆ ਜੂਗੀ। ਇੱਧਰ ਵੀ ਓਕੇ ਆ ਕੰਮ ਐਨ। ਪੱਖਾ ਪੁੱਖਾ ਲਾਤਾ ਆ, ਨਵਾਂ ਹੀ ਪੱਖਾ, ਕੰਸੀਲਡ ਲਾਈਟਾਂ, ਸਾਰਾ ਕੁਛ, ਜਿੰਨੇ ਵੀ ਬੋਰਡ ਸੀਗੇ ਓਕੇ ਹੋ ਗਏ। ਇੱਧਰ ਨਹੀਂ ਏਸੀ ਲਾਉਣਾ ਹਜੇ ਆਪਾਂ, ਤਾਂ ਕਰਕੇ ਏਸੀ ਸੁੱਚ ਵੀ ਨਹੀਂ ਲਾਈ, ਮੌਕੇ ਦੀ ਲਾਵਾਂਗੇ। ਉੱਥੇ ਡੰਮੀਆਂ ਪਾ ਤੀਆਂ, ਇੱਥੇ ਆਵੇ ਇੱਥੇ ਡੰਮੀਆਂ ਪਾ ਤੀਆਂ, ਡੰਮੀਆਂ ਕੱਢ ਕੇ ਸੁੱਚ ਪਾ ਲਾਂਗੇ ਉਦੋਂ, ਤਾਰਾਂ ਤਾਂ ਪਾਈਆਂ ਹੀ ਵਾਂਗਾ।
ਬਾਕੀ ਇੱਧਰ ਵਾਸ਼ ਬੇਸਿਨ ਵੀ ਓਕੇ ਆ, ਇਹ ਵੀ ਲਾਤਾ ਸੀ ਗੱਲ। ਇਨਵਰਟਰ ਹਜੇ ਆਪਣਾ ਧਰਨ ਵਾਲਾ ਗਾ। ਇੱਥੇ ਧਰਾਂਗੇ ਪ੍ਰੈਸ ਟੇਬਲ ਆ, ਪ੍ਰੈਸ ਟੇਬਲ ਵਾਲਾ ਪੁਆਇੰਟ ਆ। ਤੇ ਬਾਥਰੂਮ 'ਚ ਵੀ ਐਨ ਓਕੇ ਕਰਤਾ ਕੰਮ। ਆ ਟੂਟੀਆਂ ਲਾਤੀਆਂ ਦੋ, ਇੱਕ ਗੀਜ਼ਰ ਵਾਲੀ ਹੋ ਗਈ, ਇੱਕ ਠੰਡੇ ਪਾਣੀ ਵਾਲੀ ਹੋ ਗਈ। ਆਹ ਸ਼ਾਵਰ ਵਾਲਾ ਪੁਆਇੰਟ ਆ, ਆਹ ਸ਼ਾਵਰ ਲਾਇਆ, ਉਹ ਗੀਜ਼ਰ ਵਾਲੇ ਪੁਆਇੰਟ ਛੱਡੇ ਵੇ ਆ। ਤੇ ਐਗਜ਼ਾਸਟ ਫੈਨ ਹਜੇ ਲਾਇਆ ਨਹੀਂ, ਐਗਜ਼ਾਸਟ ਫੈਨ ਗਲਤ ਨਿਕਲ ਗਏ, ਪੰਜ ਇੰਚੀ ਪਾਈਪ ਪਾਤੀ ਤੇ ਹੁਣ ਚੌਰਸ ਕਰਾਂਗੇ ਫੁੱਟ ਬਾਏ ਫੁੱਟ ਦਾ। ਇਹ ਪੰਜ ਇੰਚੀ ਕੋਈ ਆਉਂਦੇ ਨਹੀਂ। ਇੱਧਰ ਸਾਬਣ ਸੁਬਣ ਰੱਖਣ ਵਾਸਤੇ ਆਹ ਪਲੱਗ। ਇੱਧਰੋਂ ਓਕੇ ਆ ਕੰਮ। ਪਰਦੇ ਆਪਣੇ ਕੋਲੇ ਪੁਰਾਣੇ ਪਏ ਹੈਗੇ ਘੋੜਿਆਂ ਵਾਲੇ, ਆਹ ਚੀਜ਼ ਇਹ ਪੁਰਾਣੇ ਉੱਧਰਲੇ ਘਰੋਂ ਲਾਏ ਸੀ, ਤਾਂ ਕਰਕੇ ਉਹੀ ਨਾ ਪਾਵਾਂਗੇ। ਤੇ ਆਹ ਲਾਈਟਾਂ ਵੀ ਲਾਤੀਆਂ ਜਿਹੜੀਆਂ ਰਾਤ ਨੂੰ ਜਗਦੀਆਂ, ਇਹ ਵੀ ਦਿਖਾਵਾਂਗੇ ਆਪਾਂ ਕਿਵੇਂ ਚੱਲਦਾ ਹੈਗਾ ਰਾਤ ਨੂੰ। ਆਹ ਲਾਈਟ ਇਹ, ਆਹ ਲਾਈਟਾਂ ਤਿੰਨ। ਬਾਕੀ ਇੱਧਰ ਆਹ ਮੇਨ ਆ ਗਿਆ ਸਪਲਾਈ ਜਿੱਥੋਂ ਜਾਂਦੀ ਹੈਗੀ ਅੰਦਰ ਕਮਰਿਆਂ ਨੂੰ, ਉਹ ਚੀਜ਼ ਆ ਗਈ ਇਹ ਗ੍ਰਿਪ ਤੇ ਚੇਂਜ ਓਵਰ ਸਵਿਚ। ਪੰਜ ਦਿਨ ਲੱਗ ਗਏ ਆਪਾਂ ਨੂੰ ਫਿਟਿੰਗ ਕਰਨ ਤੇ ਤੇ ਟੂਟੀਆਂ ਟਾਟੀਆਂ ਲਾਉਣ ਤੇ। ਪੰਜ ਦਿਨਾਂ 'ਚ ਕੰਮ ਓਕੇ ਹੋ ਗਿਆ, ਅੱਜ ਪੰਜਵਾਂ ਦਿਨ ਹੀ ਆ। ਰਸੋਈ ਦੱਸੋ ਕਿਵੇਂ ਆ, ਸੈੱਟ ਆ? ਇੱਕ ਰਸੋਈ 'ਚ ਲਾਈ ਆ ਟੰਗਣੀ, ਕਈ ਵਾਰੀ ਕੋਈ ਝੋਲੇ ਝੂਲੇ ਹੁੰਦੇ ਆਪਾਂ ਟੰਗ ਦਿੰਦੇ ਆ ਵਾਧੂ ਘਾਟੂ। ਤੇ ਇੱਧਰ ਆਹ ਰਸੋਈ ਵਾਲਾ ਹੋ ਗਿਆ, ਇੱਕ ਵਾਰੀ ਦਿਖਾ ਦਈਏ ਆਪਾਂ ਫਿਰ। ਆਹ ਟੂਟੀ ਹੈਗੀ ਘੁੰਮਦੀ ਆ ਇਹ, ਇੱਧਰ ਵੀ ਜਾਇਆ ਕਰੂ ਐਂ ਤੇ ਇੱਧਰ ਨੂੰ ਵੀ ਜਾਇਆ ਕਰੂਗੀ, ਐਂ ਇਹ ਟੂਟੀ। ਜਿਹੜਾ ਸਮਾਨ ਵਾਧਾ ਘਟਦਾ ਉਹ ਕੱਲ੍ਹ ਨੂੰ ਕਰਾਂਗੇ ਵਾਪਸ। ਅੱਜ ਲਾ ਕੇ ਜਿੰਨਾ ਵੀ ਸਮਾਨ ਵਾਧਾ ਘਟਦਾ ਹੋਇਆ ਉਹ ਵਾਪਸ ਕਰ ਦਾਂਗੇ ਕੱਲ੍ਹ ਨੂੰ। ਆਹ ਚੀਜ਼ਾਂ ਥੱਲੇ ਰੱਖੇ ਆ ਟੂਟੀਆਂ ਵਾਲੇ ਪੁਆਇੰਟ। ਆਹ ਕਵਰ ਹੋਣਾ ਚਾਹੀਦਾ ਵੈਸੇ ਆਹ ਚੀਜ਼। ਬਾਕੀ ਆਹ ਥੱਲੋਂ ਸੈਲਫ ਦੇ ਹਜੇ ਆਹ ਸਫਾਈ ਸਫੂਈ ਕਰਨ ਵਾਲੀ ਰਹਿੰਦੀ ਹੈ। ਪਹਿਲਾਂ ਖੱਡੇ ਛੱਡੇ ਸੀ, ਪਲਸਤਰ ਹੋਣੇ ਆ ਇਹ। ਹਜੇ ਹੈਗਾ ਇੱਕ ਦਿਨ ਦਾ ਕੰਮ ਮਿਸਤਰੀ ਦਾ। ਆਹ ਥੱਲੋਂ ਸਫਾਈ ਜਿਹੀ ਕਰਨ ਵਾਲੀ ਹੈਗੀ ਥੋੜ੍ਹੀ, ਇਹ ਵੀ ਕਰਾਉਣੇ ਆ। ਬਾਕੀ ਭਰਤ ਵੀ ਪਾਵਾਂਗੇ ਜਦੋਂ ਜੋੜੀਆਂ ਜਾੜੀਆਂ ਲੱਗ ਗਈਆਂ ਹਨ, ਕੰਮ ਹੋ ਗਿਆ ਕੰਪਲੀਟ, ਫਿਰ ਪਾਵਾਂਗੇ ਆਪਾਂ ਭਰਤ। ਹਜੇ ਦਸ ਕੁ ਟਰਾਲੇ ਹੋਰ ਪੈ ਜਾਣਗੇ। ਇੱਧਰ ਢੋਲ, ਢੋਲ ਨੂੰ ਆਪਾਂ ਮਾਰਤਾ ਪ੍ਰਾਈਮਰ, ਤਾਂ ਕਰਕੇ ਲਾਲ ਲਾਲ ਕਰਤਾ। ਇਹਦੇ 'ਚ ਹੁਣ ਪਾਵਾਂਗੇ ਆਪਾਂ ਕਣਕ, ਜਿਹੜੀ ਕਿ ਆਪਾਂ ਸਾਰਾ ਸਾਲ ਖਾਣੀ ਹੈਗੀ, ਤਾਂ ਕਰਕੇ ਸਟੋਰ ਕਰਕੇ ਰੱਖਾਂਗੇ ਕਣਕ ਇਹ 'ਚ। ਇਹ ਹੈਗਾ ਪੱਚੀ ਕੁ ਮਣ ਵਾਲਾ। ਪਹਿਲਾਂ ਆਪਣੇ ਢੋਲ ਵੱਡਾ ਹੁੰਦਾ ਸੀ ਅਤੇ ਹੁਣ ਆਪਾਂ ਉਹ ਢੋਲ ਵਟਾ ਕੇ ਛੋਟਾ ਢੋਲ ਲਿਆਂਦਾ। ਇੱਧਰ ਪਈਆਂ ਪਾਈਪਾਂ, ਇੱਕ ਦੋ ਵੀਹ ਵੀਹ ਫੁੱਟੀਆਂ, ਇੱਕ ਉਹ ਟੋਟਾ ਜਿਹਾ ਹੈਗਾ, ਇਹ ਇੱਥੋਂ ਪਾ ਕੇ ਆਪਾਂ ਇੱਧਰ ਲੈ ਕੇ ਜਾਣਾ। ਅਤੇ ਬਾਥਰੂਮ ਦਾ ਪਾਣੀ ਵੀ ਲੈ ਕੇ ਆਵਾਂਗੇ ਕਿਤੇ ਇਹਦਾ ਪੁਆਇੰਟ, ਅਤੇ ਬਾਥਰੂਮ ਵਾਲੇ ਜਿਹੜੇ ਸੀਵਰੇਜ ਦਾ ਪਾਣੀ ਆ, ਵੇਸਟੇਜ ਹੋਊਗੀ, ਉਹ ਇੱਕ ਥਾਂ 'ਤੇ ਟੋਆ ਪੱਟਾਂਗੇ, ਜਿਵੇਂ ਆਪਾਂ ਪਹਿਲਾਂ ਟੋਆ ਪੱਟਿਆ ਸੀਗਾ ਡੂੰਘਾ, ਬਰੇਤੀ 'ਤੇ ਲਿਜਾ ਕੇ ਛੱਡਾਂਗੇ ਉਹਨੂੰ ਅਤੇ ਉਹ 'ਚ ਪਾਣੀ ਖਪਿਆ ਕਰੂਗਾ, ਵਿੱਚ ਉਹਦੇ ਪਾਵਾਂਗੇ ਡਲੇ। ਹਾਂਜੀ, ਬਿਜਲੀ ਫਿਟਿੰਗ ਦਾ ਕੰਮ ਹੋ ਗਿਆ ਅਤੇ ਟੂਟੀਆਂ ਟਾਟੀਆਂ ਸਾਰੀਆਂ ਲਾ ਤੀਆਂ, ਪਲੰਬਰ ਦਾ ਵੀ ਕੰਮ ਹੋ ਗਿਆ ਅਤੇ ਟੂਟੀਆਂ ਵੀ ਲਾ ਤੀਆਂ। ਹੁਣ ਕੱਲ੍ਹ ਦੀ ਵੀਡੀਓ 'ਚ ਆਪਾਂ ਖਰਚਾ ਦੱਸਾਂਗੇ ਵੀ ਕਿੰਨਾ ਖਰਚਾ ਆਇਆ ਹੈਗਾ ਅਤੇ ਟੂਟੀਆਂ ਟਾਟੀਆਂ ਦਾ, ਸੁੱਚਾਂ ਦਾ ਕੀ ਰੇਟ ਸੁੱਚ ਪਈ ਆ, ਪਲੱਗ ਅਤੇ ਹੋਰ ਸਾਰਾ ਕੁਛ ਕੱਲ੍ਹ ਦੀ ਵੀਡੀਓ 'ਚ ਖਰਚਾ ਦੱਸਾਂਗੇ। ਅਤੇ ਜੇ ਅੱਜ ਦੀ ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਅਤੇ ਜਿਹੜੇ ਬੰਦੇ ਕਮੈਂਟ ਕਰਦੇ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਐਂ ਸਪੋਰਟ ਬਣਾਈ ਰੱਖਿਓ। ਅਤੇ ਹੁਣ ਆਪਾਂ ਕੱਲ੍ਹ ਦੀ ਵੀਡੀਓ 'ਚ ਖਰਚਾ ਦੱਸਾਂਗੇ। ਕੱਲ੍ਹ ਦੀ ਵੀਡੀਓ 'ਚ ਮਿਲਦੇ ਹਾਂ, ਤਦ ਤੱਕ ਦੇ ਲਈ ਧੰਨਵਾਦ, ਰੱਬ ਰਾਖਾ।